ਤੇ ਇਹ ਸਭਿਅਤਾਵਾਂ ਇਹ ਚੀਜ਼ ਦੇ ਉੱਪਰ ਯਕੀਨ ਕਰਦੀਆਂ ਸਨ ਕਿ ਜੇਕਰ ਕੋਈ ਇਨਸਾਨ ਲਗਾਤਾਰ ਇੱਕ ਪਾਸੇ ਨੂੰ ਚੱਲੀ ਜਾਵੇ ਤਾਂ ਇੱਕ ਪੁਆਇੰਟ ਤੇ ਜਾ ਕੇ ਉਹ ਧਰਤੀ ਤੋਂ ਥੱਲੇ ਡਿੱਗ ਪਵੇਗਾ। ਜਿਵੇਂ ਹੀ ਤੁਸੀਂ ਇਹ ਸੜਕ ਦੇ ਉੱਪਰ ਚੱਲਣਾ ਸ਼ੁਰੂ ਕਰੋਗੇ ਤਾਂ ਇੱਕ ਪੁਆਇੰਟ ਤੇ ਤੁਹਾਡੇ ਸਾਹਮਣੇ ਆਰਕਟਿਕ ਸਾਗਰ ਹੋਵੇਗਾ, ਯਾਨੀ ਕਿ ਧਰਤੀ ਖਤਮ ਹੋ ਜਾਵੇਗੀ। ਇਹ ਸੜਕ ਲਾਸਟ ਸੜਕ ਹੈ ਧਰਤੀ ਦੀ। ਤੁਸੀਂ ਕਦੇ ਸੋਚਿਆ ਹੈ ਕਿ ਸਾਡੀ ਧਰਤੀ ਜਿਸ ਦੇ ਉੱਪਰ ਅਸੀਂ ਰਹਿੰਦੇ ਹਾਂ, ਇਹ ਕਿੱਥੇ ਜਾ ਕੇ ਖਤਮ ਹੁੰਦੀ ਹੈ, ਕਿਹੜਾ ਇਸ ਦਾ ਲਾਸਟ ਪੁਆਇੰਟ ਹੈ? ਮੰਨ ਲਓ ਤੁਸੀਂ ਸਿੱਧਾ ਚੱਲਣਾ ਸ਼ੁਰੂ ਕਰ ਦਿੰਦੇ ਹੋ, ਕੀ ਤੁਸੀਂ ਕੋਈ ਅਜਿਹੇ ਪੁਆਇੰਟ ਦੇ ਉੱਪਰ ਪਹੁੰਚ ਜਾਓਗੇ ਜਿੱਥੇ ਜਾ ਕੇ ਧਰਤੀ ਖਤਮ ਹੋ ਜਾਂਦੀ ਹੋਵੇ ਤੇ ਅੱਗੇ ਤੁਸੀਂ ਥੱਲੇ ਡਿੱਗ ਪਓ? ਜਾਂ ਫਿਰ ਇਦਾਂ ਹੋ ਸਕਦਾ ਹੈ ਕਿ ਤੁਸੀਂ ਧਰਤੀ ਦੇ ਕਿਸੇ ਵੀ ਪਾਸੇ ਨੂੰ ਚੱਲੇ ਜਾਓ, ਧਰਤੀ ਨੇ ਖਤਮ ਹੀ ਨਹੀਂ ਹੋਣਾ, ਬਸ ਤੁਸੀਂ ਘੁੰਮੀ ਜਾਓਗੇ। ਇਹ ਸਵਾਲ ਤੁਹਾਡੇ ਮਨ ਦੇ ਵਿੱਚ ਵੀ ਕਈ ਵਾਰ ਆਏ ਹੋਣਗੇ ਕਿ ਧਰਤੀ ਦਾ ਉਹ ਆਖਰੀ ਪੁਆਇੰਟ ਕਿਹੜਾ ਹੈ ਜਿਸ ਤੋਂ ਅੱਗੇ ਅਸੀਂ ਨਹੀਂ ਜਾ ਸਕਦੇ, ਜਿੱਥੇ ਜਾ ਕੇ ਧਰਤੀ ਖਤਮ ਹੋ ਜਾਂਦੀ ਹੈ। ਕੀ ਕੋਈ ਅਜਿਹੀ ਜਗ੍ਹਾ ਧਰਤੀ ਦੇ ਉੱਪਰ ਹੈ ਜਿਹਨੂੰ ਅਸੀਂ ਧਰਤੀ ਦਾ ਅੰਤ ਕਹਿ ਸਕੀਏ ਕਿ ਇਹ ਧਰਤੀ ਦਾ ਅੰਤ ਹੈ, ਇਸ ਤੋਂ ਅੱਗੇ ਹੋਰ ਕੁਝ ਵੀ ਨਹੀਂ ਹੈ, ਇੱਥੇ ਧਰਤੀ ਖਤਮ ਹੋ ਜਾਂਦੀ ਹੈ? ਮਿਸਰ, ਮੈਸੋਪੋਟਾਮੀਆ ਅਤੇ ਗ੍ਰੀਕ ਸਭਿਅਤਾਵਾਂ ਦੇ ਲੋਕ ਵੀ ਮੰਨਦੇ ਸਨ ਕਿ ਜਿਹੜੀ ਸਾਡੀ ਧਰਤੀ ਹੈ ਇਹ ਬਿਲਕੁਲ ਫਲੈਟ ਹੈ, ਬਿਲਕੁਲ ਸਿੱਧੀ ਹੈ। ਉਹਨਾਂ ਦਾ ਮੰਨਣਾ ਸੀ ਕਿ ਵਿਚਾਲੇ ਸਿੱਧੀ ਧਰਤੀ ਹੈ ਤੇ ਇਸ ਦੇ ਆਲੇ ਦੁਆਲੇ ਮਹਾਸਾਗਰ ਨੇ, ਜਾਣੀ ਕਿ ਧਰਤੀ ਆਲੇ ਦੁਆਲੇ ਤੋਂ ਸਮੁੰਦਰਾਂ ਦੇ ਨਾਲ ਘਿਰੀ ਹੋਈ ਹੈ। ਤੇ ਇਹ ਸਭਿਅਤਾਵਾਂ ਇਹ ਚੀਜ਼ ਦੇ ਉੱਪਰ ਯਕੀਨ ਕਰਦੀਆਂ ਸਨ ਕਿ ਜੇਕਰ ਕੋਈ ਇਨਸਾਨ ਲਗਾਤਾਰ ਇੱਕ ਪਾਸੇ ਨੂੰ ਚੱਲੀ ਜਾਵੇ ਤਾਂ ਇੱਕ ਪੁਆਇੰਟ ਤੇ ਜਾ ਕੇ ਉਹ ਧਰਤੀ ਤੋਂ ਥੱਲੇ ਡਿੱਗ ਪਵੇਗਾ। ਇੰਡੀਆ ਦੀਆਂ ਪੁਰਾਣਿਕ ਕਥਾਵਾਂ ਦੇ ਵਿੱਚ ਵੀ ਇਹ ਦੱਸਿਆ ਗਿਆ ਹੈ ਕਿ ਧਰਤੀ ਸੱਪ ਦੇ ਸਿਰ ਦੇ ਉੱਪਰ ਟਿਕੀ ਹੋਈ ਹੈ। ਯੂਰਪ ਅਤੇ ਮੱਧ ਯੁੱਗ ਦੇ ਲੋਕ ਮੰਨਦੇ ਸਨ ਕਿ ਜਿੱਥੇ ਧਰਤੀ ਦਾ ਐਂਡ ਹੋ ਜਾਂਦਾ ਹੈ ਉਹ ਜਗ੍ਹਾ ਦੇ ਉੱਪਰ ਬਹੁਤ ਵੱਡੇ ਵੱਡੇ ਸਮੁੰਦਰ ਦੇ ਵਿੱਚ ਰਾਖਸ਼ ਰਹਿੰਦੇ ਨੇ। ਜੇਕਰ ਕੋਈ ਇਨਸਾਨ ਉਸ ਪੁਆਇੰਟ ਤੱਕ ਚਲਾ ਜਾਵੇ ਜਿੱਥੇ ਧਰਤੀ ਦਾ ਅੰਤ ਹੁੰਦਾ ਹੈ ਤਾਂ ਸਮੁੰਦਰ ਦੇ ਵਿੱਚ ਰਹਿਣ ਵਾਲੇ ਵੱਡੇ ਵੱਡੇ ਇਹ ਰਾਖਸ਼ ਉਸ ਇਨਸਾਨ ਨੂੰ ਖਾ ਜਾਂਦੇ ਨੇ। ਮਤਲਬ ਕਿ ਧਰਤੀ ਦਾ ਅੰਤ ਕਿੱਥੇ ਹੁੰਦਾ ਹੈ, ਇਸ ਚੀਜ਼ ਦਾ ਡਰ ਸ਼ੁਰੂ ਤੋਂ ਲੈ ਕੇ ਹੀ ਇਨਸਾਨਾਂ ਦੇ ਮਨ ਵਿੱਚ ਸੀ। ਕ੍ਰਿਸਟੋਫਰ ਕੋਲੰਬਸ ਚੌਦਾਂ ਸੌ ਬਾਨਵੇਂ ਦੇ ਵਿੱਚ ਅਮਰੀਕਾ ਨੂੰ ਲੱਭਣ ਦੇ ਲਈ ਰਵਾਨਾ ਹੋਇਆ ਸੀ, ਤਾਂ ਉਸ ਸਮੇਂ ਕਈ ਲੋਕਾਂ ਦਾ ਇਹ ਮੰਨਣਾ ਸੀ ਕਿ ਕੋਲੰਬਸ ਦਾ ਜਿਹੜਾ ਸਮੁੰਦਰੀ ਜਹਾਜ਼ ਹੈ ਇੱਕ ਪੁਆਇੰਟ ਦੇ ਉੱਪਰ ਉਹ ਜਾ ਕੇ ਧਰਤੀ ਤੋਂ ਥੱਲੇ ਡਿੱਗ ਪਵੇਗਾ, ਉੱਥੇ ਧਰਤੀ ਦਾ ਖਾਤਮਾ ਹੋ ਜਾਵੇਗਾ ਤੇ ਕੋਲੰਬਸ ਹਮੇਸ਼ਾ ਦੇ ਲਈ ਧਰਤੀ ਦੇ ਅੰਦਰ ਸਮਾ ਜਾਵੇਗਾ। ਕੋਲੰਬਸ ਸਹੀ ਸਲਾਮਤ ਅਮਰੀਕਾ ਨੂੰ ਲੱਭ ਲੈਂਦਾ ਹੈ। ਉਸ ਤੋਂ ਬਾਅਦ ਹੋਰ ਵੀ ਨਾਵਿਕਾਂ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਧਰਤੀ ਨੂੰ ਐਕਸਪਲੋਰ ਕੀਤਾ ਜਾਵੇ, ਤਾਂ ਉਹ ਸਮੁੰਦਰ ਦੇ ਵਿੱਚ ਜਾ ਕੇ ਲੰਬੀਆਂ ਲੰਬੀਆਂ ਯਾਤਰਾਵਾਂ ਕਰਦੇ ਨੇ। ਤੇ ਉਸ ਸਮੇਂ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਧਰਤੀ ਦਾ ਕੋਈ ਅੰਤ ਹੀ ਨਹੀਂ ਹੈ, ਜਿੱਧਰ ਨੂੰ ਤੁਸੀਂ ਮਰਜ਼ੀ ਚਲੇ ਜਾਓ, ਕੋਈ ਇਦਾਂ ਦਾ ਪੁਆਇੰਟ ਨਹੀਂ ਆਉਂਦਾ ਜਿੱਥੇ ਜਾ ਕੇ ਤੁਹਾਡਾ ਜਹਾਜ਼ ਧਰਤੀ ਤੋਂ ਥੱਲੇ ਡਿੱਗ ਪਵੇ, ਸਮੁੰਦਰੀ ਜਹਾਜ਼ ਧਰਤੀ ਤੋਂ ਥੱਲੇ ਡਿੱਗ ਪਵੇ। ਉਦੋਂ ਤੋਂ ਹੀ ਲੋਕਾਂ ਦੇ ਮਨ ਦੇ ਵਿੱਚ ਇਹ ਖਿਆਲ ਆਉਣੇ ਸ਼ੁਰੂ ਹੋ ਗਏ ਸੀ ਕਿ ਜੇਕਰ ਧਰਤੀ ਸਪਾਟ ਨਹੀਂ ਹੈ, ਸਿੱਧੀ ਨਹੀਂ ਹੈ, ਤਾਂ ਇਹਦਾ ਸਾਈਜ਼ ਕਿੱਦਾਂ ਦਾ ਹੈ, ਇਹ ਹੈ ਕਿੱਦਾਂ ਦੀ। ਤੇ ਉਸ ਸਮੇਂ ਤੋਂ ਹੀ ਇਹ ਸੰਭਾਵਨਾ ਵੱਧਦੀ ਗਈ ਕਿ ਜਿਹੜੀ ਸਾਡੀ ਇਹ ਧਰਤੀ ਹੈ ਇਹ ਬਿਲਕੁਲ ਸਿੱਧੀ ਨਹੀਂ ਬਲਕਿ ਗੋਲ ਹੋਵੇਗੀ। ਬਾਅਦ ਦੇ ਵਿੱਚ ਇਹ ਚੀਜ਼ ਦੀ ਪੁਸ਼ਟੀ ਟੈਲੀਸਕੋਪ ਅਤੇ ਉਪਗ੍ਰਹਿਾਂ ਦੇ ਨਾਲ ਵੀ ਹੋ ਗਈ ਕਿ ਜਿਹੜੀ ਸਾਡੀ ਧਰਤੀ ਹੈ ਇਹ ਗੋਲ ਹੈ। ਹਾਲਾਂਕਿ ਧਰਤੀ ਦੇ ਉੱਪਰ ਦੋ ਪੁਆਇੰਟ ਅਜਿਹੇ ਨੇ ਜਿਨ੍ਹਾਂ ਨੂੰ ਤੁਸੀਂ ਧਰਤੀ ਦਾ ਅੰਤ ਕਹਿ ਸਕਦੇ ਹੋ ਕਿ ਇਸ ਤੋਂ ਅੱਗੇ ਧਰਤੀ ਖਤਮ ਹੈ, ਤੇ ਇਹਨਾਂ ਦੋਨੇ ਪੁਆਇੰਟ ਤੋਂ ਅੱਗੇ ਜਾਣਾ ਵੀ ਖਤਰੇ ਤੋਂ ਘੱਟ ਨਹੀਂ ਹੈ। ਇਹ ਧਰਤੀ ਦੇ ਦੋ ਪੁਆਇੰਟ ਨੇ, ਸਾਊਥ ਪੋਲ ਤੇ ਨਾਰਥ ਪੋਲ। ਨਾਰਥ ਪੋਲ ਬਿਲਕੁਲ ਸਮੁੰਦਰ ਦੇ ਵਿਚਕਾਰ ਹੈ ਤੇ ਇਸ ਦੇ ਨਾਲ ਵਸਿਆ ਹੋਇਆ ਹੈ ਨਾਰਵੇ ਦੇਸ਼। ਨਾਰਵੇ ਦੇਸ਼ ਦੇ ਵਿੱਚ ਇੱਕ ਸੜਕ ਹੈ ਜਿਸ ਦਾ ਨਾਮ ਹੈ ਈ ਉਣਾਸੀ, ਤੇ ਖਾਸ ਗੱਲ ਇਹ ਹੈ ਕਿ ਇਹ ਧਰਤੀ ਦੀ ਆਖਰੀ ਸੜਕ ਹੈ। ਜਿਵੇਂ ਹੀ ਤੁਸੀਂ ਇਹ ਸੜਕ ਦੇ ਉੱਪਰ ਚੱਲਣਾ ਸ਼ੁਰੂ ਕਰੋਗੇ ਤਾਂ ਇੱਕ ਪੁਆਇੰਟ ਤੇ ਤੁਹਾਡੇ ਸਾਹਮਣੇ ਆਰਕਟਿਕ ਸਾਗਰ ਹੋਵੇਗਾ, ਯਾਨੀ ਕਿ ਧਰਤੀ ਖਤਮ ਹੋ ਜਾਵੇਗੀ। ਇਹ ਸੜਕ ਲਾਸਟ ਸੜਕ ਹੈ ਧਰਤੀ ਦੀ। ਧਰਤੀ ਦੇ ਇਹ ਲਾਸਟ ਪੁਆਇੰਟ ਤੇ ਖੜ ਕੇ ਜਦੋਂ ਤੁਸੀਂ ਅੱਗੇ ਵੱਲ ਨੂੰ ਦੇਖੋਗੇ ਤਾਂ ਤੁਹਾਨੂੰ ਅਨੰਤ ਮਹਾਸਾਗਰ ਅਤੇ ਬਰਫ਼ ਹੀ ਬਰਫ਼ ਦਿਖਾਈ ਦੇਵੇਗੀ।
ਇਹ ਧਰਤੀ ਦਾ ਉਹ ਪੁਆਇੰਟ ਹੈ ਜਿਸ ਤੋਂ ਅੱਗੇ ਕੋਈ ਵੀ ਜ਼ਮੀਨ ਨਹੀਂ ਹੈ। ਮੰਨ ਲਓ ਤੁਸੀਂ ਧਰਤੀ ਦੇ ਇਸ ਪੁਆਇੰਟ ਤੋਂ ਵੀ ਆਪਣੀ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਅੱਗੇ ਪਾਣੀ ਅਤੇ ਬਰਫ਼ ਹੀ ਮਿਲੇਗੀ, ਉਸ ਤੋਂ ਇਲਾਵਾ ਕਿਤੇ ਵੀ ਜ਼ਮੀਨ ਦਾ ਇੱਕ ਟੋਟਾ ਨਹੀਂ ਮਿਲੇਗਾ। ਤੇ ਇਹ ਜਿਹੜਾ ਸਫ਼ਰ ਹੈ ਇਹ ਵੀ ਖਤਰੇ ਤੋਂ ਘੱਟ ਨਹੀਂ ਹੈ। ਬਹੁਤ ਜ਼ਿਆਦਾ ਬਰਫੀਲੇ ਤੂਫਾਨ ਆਉਂਦੇ ਨੇ ਇਸ ਰਾਸਤੇ ਦੇ ਵਿੱਚ ਤੇ ਇਹ ਬਹੁਤ ਜ਼ਿਆਦਾ ਭਿਆਨਕ ਮਹਾਸਾਗਰ ਹੈ। ਜਿਵੇਂ ਤੁਸੀਂ ਨਾਰਵੇ ਦੀ ਧਰਤੀ ਦੀ ਆਖਰੀ ਸੜਕ ਯਾਨੀ ਕਿ E sixty nine ਦੇ ਉੱਪਰ ਸਫ਼ਰ ਕਰਨ ਦੇ ਲਈ ਨਿਕਲਦੇ ਹੋ ਤਾਂ ਤੁਸੀਂ ਨੋਟ ਕਰੋਗੇ ਕਿ ਇਹ ਜਗ੍ਹਾ ਦੇ ਉੱਪਰ ਮੌਸਮ ਬਹੁਤ ਤੇਜ਼ੀ ਦੇ ਨਾਲ ਬਦਲਦਾ ਹੈ। ਇੱਕਦਮ ਹੀ ਧੁੱਪ ਹੋਵੇਗੀ ਤੇ ਅਗਲੇ ਪਲ ਹੀ ਤੁਹਾਨੂੰ ਬਹੁਤ ਜ਼ਿਆਦਾ ਤੇਜ਼ ਬਰਫੀਲੀਆਂ ਹਵਾਵਾਂ ਦਾ ਸਾਹਮਣਾ ਕਰਨਾ ਪਵੇਗਾ। ਲੋਕਲ ਲੋਕਾਂ ਦਾ ਦੱਸਣਾ ਹੈ ਕਿ ਕਈ ਵਾਰ ਇਸ ਰਸਤੇ ਦੇ ਉੱਪਰ ਅਚਾਨਕ ਹੀ ਕਾਰਾਂ ਗਾਇਬ ਹੋ ਜਾਂਦੀਆਂ ਨੇ, ਗੱਡੀਆਂ ਗਾਇਬ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਬਾਰੇ ਮੁੜ ਕੇ ਕਦੇ ਵੀ ਕੋਈ ਥਾਂ ਪਤਾ ਨਹੀਂ ਲੱਗਦਾ। ਇਹ ਰੋਡ ਦੇ ਉੱਪਰ ਛੇ ਮਹੀਨੇ ਦਿਨ ਰਹਿੰਦਾ ਹੈ, ਛੇ ਮਹੀਨੇ ਰਾਤ ਰਹਿੰਦੀ ਹੈ, ਕਿਉਂਕਿ ਇਹ ਨਾਰਥ ਪੋਲ ਦੇ ਬਿਲਕੁਲ ਨੇੜੇ ਹੈ। ਤੁਸੀਂ ਇਹ ਚੀਜ਼ ਨੂੰ ਇਮੇਜਿਨ ਕਰਕੇ ਦੇਖੋ ਕਿ ਤੁਸੀਂ ਇਹ ਸੜਕ ਦੇ ਉੱਪਰ ਡਰਾਈਵ ਕਰ ਰਹੇ ਹੋ, ਆਲੇ ਦੁਆਲੇ ਘੁੱਪ ਹਨੇਰਾ ਹੈ, ਪਰ ਜਦੋਂ ਤੁਸੀਂ ਆਪਣੀ ਘੜੀ ਦੇ ਉੱਪਰ ਟਾਈਮ ਦੇਖਦੇ ਹੋ ਤਾਂ ਟਾਈਮ ਵੱਜਿਆ ਹੁੰਦਾ ਹੈ ਦੁਪਹਿਰ ਦਾ ਇੱਕ, ਪਰ ਤੁਹਾਡੇ ਆਲੇ ਦੁਆਲੇ ਬਿਲਕੁਲ ਘੁੱਪ ਹਨੇਰਾ ਹੁੰਦਾ ਹੈ, ਜਿਵੇਂ ਕਿ ਰਾਤ ਦਾ ਸਮਾਂ ਹੋਵੇ, ਅੱਧੀ ਰਾਤ ਦਾ ਸਮਾਂ ਹੋਵੇ। ਤਾਂ ਤੁਹਾਡੇ ਮਨ ਦੇ ਵਿੱਚ ਉਸ ਸਮੇਂ ਕਿੱਦਾਂ ਦੇ ਖਿਆਲ ਆਉਣਗੇ? ਤੇ ਬਹੁਤ ਸਾਰੇ ਲੋਕ ਇਹ ਚੀਜ਼ ਨੂੰ ਐਕਸਪੀਰੀਅੰਸ ਕਰਨ ਦੇ ਲਈ ਇਸ ਰੋਡ ਦੇ ਉੱਪਰ ਡਰਾਈਵ ਕਰਦੇ ਨੇ, ਧਰਤੀ ਦੇ ਆਖਰੀ ਰੋਡ ਦੇ ਉੱਪਰ ਡਰਾਈਵ ਕਰਦੇ ਨੇ, ਜਿੱਥੇ ਧਰਤੀ ਦਾ ਅੰਤ ਹੋ ਜਾਂਦਾ ਹੈ ਤੇ ਉਸ ਤੋਂ ਅੱਗੇ ਸਮੁੰਦਰ ਚੱਲ ਪੈਂਦਾ ਹੈ, ਆਰਟਿਕ ਮਹਾਸਾਗਰ ਚੱਲ ਪੈਂਦਾ ਹੈ। ਕੋਈ ਇਨਸਾਨ ਸੋਚਦਾ ਵੀ ਹੈ ਕਿ ਚਲੋ ਮੈਂ ਆਰਟਿਕ ਮਹਾਸਾਗਰ ਨੂੰ ਪਾਰ ਕਰਨਾ ਹੈ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਕੋਈ ਆਮ ਮਹਾਸਾਗਰ ਨਹੀਂ ਹੈ, ਇਹ ਪੂਰੇ ਦਾ ਪੂਰਾ ਮਹਾਸਾਗਰ ਬਰਫ਼ ਦੇ ਨਾਲ ਢਕਿਆ ਹੋਇਆ ਹੈ। ਤੁਸੀਂ ਇਹ ਮਹਾਸਾਗਰ ਨੂੰ ਪਾਰ ਕਰਨਾ ਹੈ ਤਾਂ ਤੁਸੀਂ ਨਾਰਮਲ ਸ਼ਿਪ ਦੇ ਨਾਲ ਇਸ ਮਹਾਸਾਗਰ ਦੇ ਵਿੱਚ ਲਈ ਲੰਘ ਹੀ ਨਹੀਂ ਸਕਦੇ, ਕਿਉਂਕਿ ਇਹ ਮਹਾਸਾਗਰ ਨੂੰ ਪਾਰ ਕਰਨ ਦੇ ਲਈ ਬਹੁਤ ਜ਼ਿਆਦਾ ਮਜ਼ਬੂਤ ਬਰਫ਼ ਨੂੰ ਤੋੜਨ ਵਾਲੀ ਆਈਸ ਬ੍ਰੇਕਰ ਸ਼ਿਪ ਦੀ ਜ਼ਰੂਰਤ ਪੈਂਦੀ ਹੈ, ਜਿਹੜਾ ਕਿ ਹੌਲੀ-ਹੌਲੀ ਕਛੂਏ ਦੀ ਚਾਲ ਬਰਫ਼ ਨੂੰ ਤੋੜਦਾ ਹੋਇਆ ਅੱਗੇ ਨੂੰ ਵੱਧਦਾ ਹੈ। ਇਹ ਜੰਮੀ ਹੋਈ ਬਰਫ਼ ਦੇ ਉੱਪਰ ਤੁਸੀਂ ਚੱਲ ਵੀ ਸਕਦੇ ਹੋ, ਪਰ ਪਤਾ ਨਹੀਂ ਕਿਸ ਜਗ੍ਹਾ ਦੇ ਉੱਪਰ ਬਰਫ਼ ਦੀ ਤਹਿ ਬਹੁਤ ਜ਼ਿਆਦਾ ਪਤਲੀ ਹੋਵੇ ਤਾਂ ਤੁਸੀਂ ਸਿੱਧੇ ਸਮੁੰਦਰ ਦੇ ਵਿੱਚ ਡਿੱਗ ਜਾਓ। ਤੇ ਇੱਕ ਵਾਰ ਜਦੋਂ ਕੋਈ ਇਨਸਾਨ ਇਹ ਮਹਾਸਾਗਰ ਦੇ ਵਿੱਚ ਡਿੱਗ ਪੈਂਦਾ ਹੈ ਤਾਂ ਉਹ ਜਿਉਂਦਾ ਨਹੀਂ ਬਚਦਾ, ਕਿਉਂਕਿ ਆਲੇ ਦੁਆਲੇ ਬਰਫ਼ ਹੀ ਬਰਫ਼ ਹੁੰਦੀ ਹੈ। ਤੁਸੀਂ ਚਾਹ ਕੇ ਵੀ ਉਹ ਇਨਸਾਨ ਨੂੰ ਲੱਭ ਨਹੀਂ ਸਕਦੇ ਜਿਹੜਾ ਬਰਫ਼ ਦੇ ਵਿੱਚ ਡਿੱਗਿਆ ਹੋਇਆ ਹੁੰਦਾ ਹੈ। ਮੰਨ ਲਓ ਤੁਸੀਂ ਕਾਫੀ ਜ਼ਿਆਦਾ ਕੋਸ਼ਿਸ਼ ਕਰਦੇ ਹੋ ਤੇ ਉਸ ਇਨਸਾਨ ਨੂੰ ਤੁਸੀਂ ਪਾਣੀ ਦੇ ਵਿੱਚੋਂ ਬਾਹਰ ਵੀ ਕੱਢ ਲੈਂਦੇ ਹੋ, ਮਹਾਸਾਗਰ ਦੇ ਵਿੱਚੋਂ ਬਾਹਰ ਵੀ ਕੱਢ ਲੈਂਦੇ ਹੋ, ਪਰ ਉਦੋਂ ਤੱਕ ਉਹ ਠੰਡ ਕਾਰਨ ਮਰ ਗਿਆ ਹੋਵੇਗਾ, ਕਿਉਂਕਿ ਇਹ ਪਾਣੀ ਦਾ ਟੈਂਪਰੇਚਰ ਜ਼ੀਰੋ ਡਿਗਰੀ ਦੇ ਆਸ-ਪਾਸ ਹੁੰਦਾ ਹੈ। ਤੇ ਆਰਟਿਕ ਮਹਾਸਾਗਰ ਦੇ ਜ਼ਿਆਦਾਤਰ ਹਿੱਸੇ ਦੇ ਉੱਪਰ ਅੱਜ ਤੱਕ ਵੀ ਕਿਸੇ ਇਨਸਾਨ ਨੇ ਪੈਰ ਤੱਕ ਨਹੀਂ ਰੱਖਿਆ, ਕਿਉਂਕਿ ਇਹ ਬਹੁਤ ਜ਼ਿਆਦਾ ਔਖਾ ਤੇ ਚੁਣੌਤੀਆਂ ਭਰਿਆ ਹੈ। ਇੰਨੇ ਜ਼ਿਆਦਾ ਐਡਵਾਂਸ ਸ਼ਿਪ ਆ ਚੁੱਕੇ ਨੇ, ਇੰਨੀ ਜ਼ਿਆਦਾ ਐਡਵਾਂਸ ਤਕਨੀਕ ਆ ਗਈ ਹੈ, ਪਰ ਤਾਂ ਵੀ ਇਨਸਾਨ ਆਰਟਿਕ ਦੇ ਇਹਨਾਂ ਪੁਆਇੰਟਾਂ ਦੇ ਉੱਪਰ ਜਾਣ ਤੋਂ ਡਰਦਾ ਹੈ। ਇਸ ਜੀ ਧਰਤੀ ਦਾ ਸਭ ਤੋਂ ਆਖਰੀ ਉੱਤਰੀ ਸਿਰਾ। ਹੁਣ ਆਪਾਂ ਚੱਲਦੇ ਹਾਂ ਧਰਤੀ ਦੇ ਸਭ ਤੋਂ ਆਖਰੀ ਦੱਖਣੀ ਸਿਰੇ ਵੱਲ। ਜਿਵੇਂ ਕਿ ਧਰਤੀ ਦੇ ਉੱਤਰੀ ਸਿਰੇ ਦੀ ਸਭ ਤੋਂ ਆਖਰੀ ਸੜਕ ਹੈ E sixty nine, ਇਸ ਤਰ੍ਹਾਂ ਹੀ ਸਾਊਥ ਪੋਲ ਦੀ ਸਭ ਤੋਂ ਆਖਰੀ ਸੜਕ ਹੈ ਨੈਸ਼ਨਲ ਰੂਟ ਥ੍ਰੀ। ਅਰਜਨਟੀਨਾ ਦੀ ਨੈਸ਼ਨਲ ਰੂਟ ਥ੍ਰੀ ਦੁਨੀਆ ਦੀ ਲਾਸਟ ਦੱਖਣੀ ਸੜਕ ਮੰਨੀ ਜਾਂਦੀ ਹੈ। ਇਹ ਸੜਕ ਜਾਂ ਕਹੀਏ ਇਹ ਰੋਡ ਜਾਂਦੀ ਹੈ ਉਸਵਾਇਆ ਨਾਮ ਦੇ ਸ਼ਹਿਰ ਤੱਕ, ਜਿਸ ਨੂੰ end of the world ਵੀ ਕਹਿੰਦੇ ਨੇ। ਇਸ ਸ਼ਹਿਰ ਨੂੰ ਧਰਤੀ ਦਾ ਸਭ ਤੋਂ ਆਖਰੀ ਸ਼ਹਿਰ ਮੰਨਿਆ ਜਾਂਦਾ ਹੈ। ਇਹ ਸ਼ਹਿਰ ਵਸਿਆ ਹੋਇਆ ਹੈ ਓਸ਼ੀਅਨ ਦੇ ਕਿਨਾਰੇ ਦੇ ਉੱਪਰ ਤੇ ਮਾਡਰਨ ਸਮੇਂ ਦੇ ਵਿੱਚ ਲੋਕ ਹੁਣ ਇਸ ਸ਼ਹਿਰ ਦੇ ਵਿੱਚ ਜਾ ਕੇ ਇੱਥੋਂ ਆਈਸ ਬ੍ਰੇਕਰ ਜਹਾਜ਼ ਫੜਦੇ ਨੇ ਤੇ ਫਿਰ antarctica ਦੀ ਯਾਤਰਾ ਦੇ ਉੱਪਰ ਜਾਂਦੇ ਨੇ। ਪੰਜਾਬੀ ਬਲੌਗਰ ਨਵਦੀਪ ਬਰਾੜ ਵੀ ਇਸ ਸ਼ਹਿਰ ਦੇ ਵਿੱਚੋਂ ਜਾ ਕੇ antarctica ਦੀ ਯਾਤਰਾ ਕਰਕੇ ਆਇਆ ਹੈ। ਤੁਸੀਂ ਉਸ ਦੀ ਸੀਰੀਜ਼ ਨੂੰ ਦੇਖ ਕੇ ਸਮਝ ਸਕਦੇ ਹੋ ਕਿ ਇਹ ਸ਼ਹਿਰ ਕਿਸ ਪੁਆਇੰਟ ਦੇ ਉੱਪਰ ਵਸਿਆ ਹੋਇਆ ਹੈ ਤੇ ਇੱਥੇ ਰਹਿਣਾ ਕਿੰਨਾ ਜ਼ਿਆਦਾ ਟਫ ਹੈ। ਸਿੱਧੀ ਤੇ ਸਾਫ਼ ਗੱਲ ਇਹ ਹੈ ਕਿ ਇਹ ਧਰਤੀ ਦੇ ਉਹ ਪੁਆਇੰਟ ਨੇ, ਨਾਰਥ ਪੋਲ ਤੇ ਸਾਊਥ ਪੋਲ, ਜਿੱਥੇ ਜਾ ਕੇ ਧਰਤੀ ਦਾ ਐਂਡ ਹੋ ਜਾਂਦਾ ਹੈ। ਉਸ ਤੋਂ ਅੱਗੇ ਤੁਹਾਨੂੰ ਕੋਈ ਵੀ ਜ਼ਮੀਨ ਦਿਖਾਈ ਨਹੀਂ ਦੇਵੇਗੀ ਤੇ ਨਾ ਹੀ ਉਹ ਜਗ੍ਹਾ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਵਸੋਂ ਪਾਈ ਜਾਂਦੀ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਇੱਥੇ ਸਾਡੀ ਧਰਤੀ ਦਾ ਅੰਤ ਹੋ ਜਾਂਦਾ ਹੈ, ਐਂਡ ਹੋ ਜਾਂਦਾ ਹੈ ਇਹ ਦੋਨੇ ਪੁਆਇੰਟ ਦੇ ਉੱਪਰ। ਇਹ ਸੀ ਜੀ ਧਰਤੀ ਦੇ ਲਾਸਟ ਪੁਆਇੰਟ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।